ਸ਼ਿਮਲਾ 'ਚ ਤਾਸ਼ ਦੇ ਪੱਤਿਆਂ ਵਾਂਗ ਢਹਿ ਢੇਰੀ ਹੋਈ ਪੰਜ ਮੰਜ਼ਿਲਾ ਇਮਾਰਤ। ਸਕਿੰਟਾਂ ਦੇ ਵਿੱਚ ਮਲਬੇ ਦੇ ਵਿੱਚ ਤਬਦੀਲ ਹੋਇਆ ਪ੍ਰਾਈਵੇਟ ਪੀਜੀ, ਪਹਿਲਾਂ ਹੀ ਕਰਵਾ ਲਿਆ ਗਿਆ ਸੀ ਖਾਲੀ। ਲੋਕ ਸਭਾ ਚੋਣਾਂ ਦੇ ਮੱਦੇਨਜ਼ਰ ਪੰਜਾਬ ਨੂੰ ਲੈ ਕੇ ਆਪ ਨੇ ਕੀਤਾ ਮੰਥਨ। ਦਿੱਲੀ ਦੇ ਵਿੱਚ ਕੇਜਰੀਵਾਲ ਦੀ ਰਿਹਾਇਸ਼ ਤੇ ਹੋਈ ਮੀਟਿੰਗ, ਸੀਐਮ ਮਾਨ ਵੀ ਰਹੇ ਸ਼ਾਮਿਲ। ਪੰਜਾਬ ਦੀਆਂ ਲੋਕ ਸਭਾ ਸੀਟਾਂ ਨੂੰ ਲੈ ਕੇ ਕੀਤੀ ਗਈ ਚਰਚਾ। ਆਮ ਆਦਮੀ ਪਾਰਟੀ ਵੱਲੋਂ ਇੱਕ ਦੇਸ਼ ਇੱਕ ਚੋਣ ਦਾ ਵਿਰੋਧ, ਕਮੇਟੀ ਨੂੰ ਪੱਤਰ ਲਿਖ ਕੇ ਕਿਹਾ ਇਸ ਦੇ ਨਾਲ ਵਧੇਗੀ ਦਲ ਬਦਲ ਤੇ ਐਮਐਲਏ ਐਮਪੀਜ਼ ਦੀ ਖੁੱਲੀ ਖਰੀਦੋ ਫਰੋਖਤ, ਸੰਵਿਧਾਨ ਦੇ ਬੁਨਿਆਦੀ ਢਾਂਚੇ ਨੂੰ ਪਹੁੰਚੇਗਾ ਨੁਕਸਾਨ। ਮੇਅਰ ਦੀ ਚੋਣ ਨੂੰ ਲੈ ਕੇ ਹਾਈ ਕੋਰਟ ਦਾ ਚੰਡੀਗੜ੍ਹ ਪ੍ਰਸ਼ਾਸਨ ਨੂੰ ਆਦੇਸ਼, ਕਿਹਾ ਤੇਈ ਜਨਵਰੀ ਨੂੰ ਦੱਸੋ ਕਦੋਂ ਕਰਵਾ ਰਹੇ ਹੋ ਚੋਣ, ਛੇ ਫਰਵਰੀ ਦੀ ਤਾਰੀਖ ਹੈ ਕਾਫੀ ਲੰਬੀ। ਆਪ ਨੂੰ ਅਲਵਿਦਾ ਕਹਿਣ ਵਾਲੇ ਅਸ਼ੋਕ ਤੰਵਰ ਬੀਜੇਪੀ ਦੇ ਵਿੱਚ ਹੋਏ ਸ਼ਾਮਲ। ਦਿੱਲੀ ਦੇ ਵਿੱਚ ਸੀਐਮ ਮਨੋਹਰ ਲਾਲ ਨੇ ਪਾਰਟੀ ਦੇ ਵਿੱਚ ਕਰਵਾਇਆ ਸ਼ਾਮਿਲ। ਬੋਲੇ ਪੀਐਮ ਮੋਦੀ ਦੀ ਅਗਵਾਈ ਦੇ ਵਿੱਚ ਲਗਾਤਾਰ ਵਿਕਾਸ ਦੇ ਰਾਹ ਤੇ ਵਧ ਰਿਹਾ ਹੈ ਦੇਸ਼। ਪ੍ਰਾਣ ਪ੍ਰਤਿਸ਼ਠਾ ਸਮਾਗਮ ਦੇ ਵਿੱਚ ਸ਼ਾਮਲ ਹੋਣਗੇ ਆਪ ਦੇ ਰਾਜ ਸਭਾ ਸਾਂਸਦ ਹਰਭਜਨ ਸਿੰਘ। ਨਿਊਜ਼ ਅਠਾਰਾਂ ਤੇ ਬੋਲੇ ਭਗਵਾਨ ਦੇ ਨਾਮ ਤੇ ਨਹੀਂ ਹੋਣੀ ਚਾਹੀਦੀ ਸਿਆਸਤ। ਭਵਿੱਖ ਦੇ ਵਿੱਚ ਬੀਜੇਪੀ ਦੇ ਵਿੱਚ ਸ਼ਾਮਲ ਹੋਣ ਦੇ ਸਵਾਲ ਤੇ ਬੋਲੇ ਕੁਝ ਤੋਂ ਲੋਕ ਕਹੇਂਗੇ। ਪੰਜਾਬ ਭਰ 'ਚ ਕੌਮੀ ਇਨਸਾਫ ਮੋਰਚੇ ਨੇ ਕੀਤਾ ਵੱਡਾ ਪ੍ਰਦਰਸ਼ਨ। ਸੱਤ ਜ਼ਿਲ੍ਹਿਆਂ ਦੇ ਤੇਰਾਂ ਟੋਲ ਪਲਾਜ਼ੇ ਤਿੰਨ ਘੰਟੇ ਲਈ ਰੱਖੇ ਫ੍ਰੀ। ਬੰਦੀ ਸਿੱਖਾਂ ਦੀ ਰਿਹਾਈ ਦੀ ਕਰ ਰਹੇ ਨੇ ਮੰਗ। ਪੰਜਾਬ ਦੇ ਖੇਤੀ ਵਿਭਾਗ ਦੇ ਵਿੱਚ ਕਰੋੜਾਂ ਦੀ ਗੜਬੜੀ, ਪਰਾਲੀ ਪ੍ਰਬੰਧਨ ਦੀ ਮਸ਼ੀਨਰੀ ਦੇ ਵਿੱਚ ਖਰੀਦ 'ਚ ਗਬਨ ਦਾ ਸ਼ੱਕ। ਨੌ ਸੌ ਅਫਸਰਾਂ ਤੇ ਕਰਮਚਾਰੀਆਂ ਨੂੰ ਕਾਰਨ ਦੱਸੋ ਨੋਟਿਸ ਜਾਰੀ ਕਰਕੇ ਪੰਦਰਾਂ ਦਿਨਾਂ ਦੇ ਵਿੱਚ ਮੰਗਿਆ ਜਵਾਬ। ਗੁਰਦਾਸਪੁਰ ਪੁਲਿਸ ਵੱਲੋਂ ਅੰਤਰਰਾਜੀ ਹਥਿਆਰ ਤੇ ਡਰੱਗ ਤਸਕਰ ਗਰੋਹ ਦਾ ਪਰਦਾਫਾਸ਼, ਛੇ ਮੁਲਜ਼ਮਾਂ ਨੂੰ ਕੀਤਾ ਗ੍ਰਿਫਤਾਰ, ਵੱਡੀ ਗਿਣਤੀ ਵਿੱਚ ਹਥਿਆਰ ਤੇ ਨਸ਼ਾ ਬਰਾਮਦ। ਮੋਗਾ ਸੀਆਈਏ ਸਟਾਫ ਨੇ ਗੈਂਗਸਟਰ ਜੌਨ ਬੁੱਟਰ ਦੇ ਦੋ ਸਾਥੀਆਂ ਨੂੰ ਕੀਤਾ ਕਾਬੂ, ਛੇ ਪਿਸਤੌਲਾਂ ਸਣੇ ਕਾਰਤੂਸ ਬਰਾਮਦ, ਦੋਹਾਂ ਤੇ ਪਹਿਲਾਂ ਤੋਂ ਹੀ ਦਰਜ ਨੇ ਕਰੀਬ ਸੱਤ ਮਾਮਲੇ। ਸ਼ਹੀਦ ਅਗਨੀਵੀਰ ਅਜੇ ਸਿੰਘ ਦਾ ਨਮ ਅੱਖਾਂ ਦੇ ਨਾਲ ਕੀਤਾ ਗਿਆ ਸੰਸਕਾਰ। ਖੰਨਾ ਦੇ ਪਿੰਡ ਰਾਮਗੜ੍ਹ ਸਰਦਾਰਾਂ ਦੇ ਵਿੱਚ ਦਿੱਤੀ ਗਈ ਅੰਤਿਮ ਵਿਦਾਈ। ਬੀਤੇ ਦਿਨੀ ਰਾਜੌਰੀ ਦੇ ਵਿੱਚ ਹੋਏ ਮਾਈਨ ਬਲਾਸਟ ਵਿੱਚ ਹੋਏ ਸਨ ਸ਼ਹੀਦ। ਪ੍ਰਾਣ ਪ੍ਰਤਿਸ਼ਠਾ ਤੋਂ ਪਹਿਲਾਂ ਪੀਐਮ ਮੋਦੀ ਦਾ ਵਿਸ਼ੇਸ਼ ਅਨੁਸ਼ਠਾਨ ਜਾਰੀ। ਤਮਿਲਨਾਡੂ ਦੇ ਰੰਗਨਾਥ ਸਵਾਮੀ ਮੰਦਿਰ ਦੇ ਵਿੱਚ ਕੀਤੀ ਪੂਜਾ। ਗੁਜਰਾਤ ਤੋਂ ਵੀ ਲਿਖਿਆ ਆਸ਼ੀਰਵਾਦ, ਗੁਜਰਾਤ ਤੋਂ ਵੀ ਲਿਆ ਆਸ਼ੀਰਵਾਦ। ਸਾਨੀਆ ਮਿਰਜ਼ਾ ਤੋਂ ਵੱਖ ਹੋਣ ਦੀਆਂ ਖਬਰਾਂ ਵਿਚਾਲੇ ਸ਼ੋਏਬ ਮਲਿਕ ਫਿਰ ਬਣੇ ਲਾੜਾ। ਪਾਕਿਸਤਾਨੀ ਅਦਾਕਾਰਾ ਸਨਾ ਜਾਵੇਦ ਦੇ ਨਾਲ ਕੀਤਾ ਨਿਕਾਹ, ਖੁਦ ਸੋਸ਼ਲ ਮੀਡੀਆ ਤੇ ਸ਼ੇਅਰ ਕੀਤੀਆਂ ਤਸਵੀਰਾਂ।
ਸਤਿ ਸ਼੍ਰੀ ਅਕਾਲ, ਤੁਸੀਂ ਵੇਖ ਰਹੇ ਹੋ news eighteen Punjab Haryana. ਮੈਂ ਪਰਮਿੰਦਰ ਸਿੰਘ ਤੇਜਾ, ਸਾਰੇ ਦਰਸ਼ਕਾਂ ਦਾ ਬੁਲੇਟਿਨ ਸਵਾਗਤ ਹੈ। ਸ਼ੁਰੂਆਤ ਕਰਾਂਗੇ ਵੱਡੀ ਖਬਰ ਤੇ। ਵੱਡੀ ਖਬਰ ਸ਼ਿਮਲਾ ਦੇ ਨਾਲ ਜੁੜੀ ਹੋਈ ਹੈ, ਜਿੱਥੇ ਕਿ ਭਿਆਨਕ ਲੈਂਡਸਲਾਈਡ ਹੋਈ ਹੈ। ਸਕਿੰਟਾਂ ਦੇ ਵਿੱਚ ਮਲਬੇ ਦੇ ਵਿੱਚ ਇਮਾਰਤ ਤਬਦੀਲ ਹੋ ਗਈ। ਪੰਜ ਮੰਜ਼ਲਾ ਪ੍ਰਾਈਵੇਟ ਪੀਜੀ ਦਰਅਸਲ ਢਹਿ ਢੇਰੀ ਹੋਇਆ ਹੈ ਤੇ ਪੂਰੀਆਂ ਤਸਵੀਰਾਂ ਕੈਮਰੇ ਦੇ ਵਿੱਚ ਕੈਦ ਹੋਈਆਂ ਨੇ। ਇੱਕ ਹਫ਼ਤਾ ਪਹਿਲਾਂ ਹੀ ਖਾਲੀ ਕਰਵਾ ਲਈ ਗਈ ਸੀ ਇਹ ਇਮਾਰਤ। ਹਾਲਾਂਕਿ ਬਚਾਅ ਦੀ ਗੱਲ ਰਹੀ ਹੈ ਕਿ ਇੱਕ ਹਫ਼ਤਾ ਪਹਿਲਾਂ ਹੀ ਇਮਾਰਤ ਨੂੰ ਖਾਲੀ ਕਰਵਾ ਲਿਆ ਗਿਆ ਸੀਗਾ, ਇਸ ਕਰਕੇ ਕਿਸੇ ਤਰ੍ਹਾਂ ਜਾਨੀ ਨੁਕਸਾਨ ਤੋਂ ਬਚਾ ਰਿਹਾ ਹੈ। ਸ਼ਿਮਲਾ ਦੀਆਂ ਤੁਹਾਨੂੰ ਅਸੀਂ ਇਹ ਤਸਵੀਰਾਂ ਵਿਖਾ ਰਹੇ ਹਾਂ। ਤਸਵੀਰਾਂ ਦੇ ਵਿੱਚ ਸਾਫ਼ ਤੌਰ ਤੇ ਵੇਖਿਆ ਜਾ ਸਕਦਾ ਹੈ ਕਿ ਕੁਝ ਹੀ ਸਕਿੰਟਾਂ ਦੇ ਵਿੱਚ ਕਿਵੇਂ ਪੂਰੀ ਦੀ ਪੂਰੀ ਇਮਾਰਤ ਪੂਰੀ ਤਰ੍ਹਾਂ ਢਹਿ ਢੇਰੀ ਹੋ ਜਾਂਦੀ ਹੈ ਤੇ ਪੂਰੀਆਂ ਮੌਕੇ ਦੀਆਂ ਤਸਵੀਰਾਂ ਜਿਹੜੀਆਂ ਨੇ ਕੈਮਰੇ ਦੇ ਵਿੱਚ ਕੈਦ ਹੋਈਆਂ। ਦਰਅਸਲ ਪੰਜ ਮੰਜ਼ਲਾ ਮੰਜ਼ਲਾ ਜਿਹੜੀ ਕਿ ਪ੍ਰਾਈਵੇਟ ਪੀਜੀ ਦੀ ਇਮਾਰਤ ਸੀ, ਪੀਜੀ ਬਣਾਇਆ ਹੋਇਆ ਸੀਗਾ, ਪਰ ਜਿਸ ਤਰ੍ਹਾਂ ਦੀ ਪੁਰਾਣੀ ਇਮਾਰਤ ਸੀ, ਇਸੇ ਕਰਕੇ ਇੱਕ ਹਫ਼ਤਾ ਪਹਿਲਾਂ ਹੀ ਇਸ ਇਮਾਰਤ ਨੂੰ ਖਾਲੀ ਕਰਵਾ ਲਿਆ ਗਿਆ ਸੀਗਾ ਤੇ ਕੁਝ ਸਕਿੰਟਾਂ ਦੇ ਵਿੱਚ ਇੱਕ ਪੂਰੀ ਦੀ ਪੂਰੀ ਇਮਾਰਤ ਤੇ ਬਿਲਡਿੰਗ ਕਿਵੇਂ ਢਹਿ ਢੇਰੀ ਹੋ ਜਾਂਦੀ ਹੈ, ਮੌਕੇ ਦੀਆਂ ਤਸਵੀਰਾਂ ਜਿਹੜੀਆਂ ਕੈਮਰੇ ਦੇ ਵਿੱਚ ਕੈਦ ਹੋਈਆਂ ਨੇ। ਲੋਕਾਂ ਦੇ ਵੱਲੋਂ ਜਿਹੜੇ ਕੁਝ ਲੋਕ ਉੱਥੇ ਮੌਜੂਦ ਸਨ ਮੌਕੇ ਤੇ, ਉਹਨਾਂ ਦੇ ਵੱਲੋਂ ਇਹਨਾਂ ਪੂਰੀਆਂ ਤਸਵੀਰਾਂ ਨੂੰ ਕੈਮਰੇ ਦੇ ਵਿੱਚ ਕੈਦ ਕੀਤਾ ਗਿਆ। ਜਿਵੇਂ ਹੀ ਇਮਾਰਤ ਢਹਿ ਢੇਰੀ ਹੁੰਦੀ ਹੈ ਤੇ ਨੇੜੇ ਕੁਝ ਲੋਕ ਜਿਹੜੇ ਖੜੇ ਨਜ਼ਰ ਆਉਂਦੇ ਨੇ, ਉਹ ਭੱਜਦੇ ਹੋਏ ਵੀ ਤਸਵੀਰਾਂ ਦੇ ਵਿੱਚ ਨਜ਼ਰ ਆਉਂਦੇ ਨੇ। ਦਰਅਸਲ ਸ਼ਿਮਲਾ ਦੇ ਵਿੱਚ ਇਹ ਭਿਆਨਕ ਲੈਂਡਸਲਾਈਡ ਦੀ ਤਸਵੀਰ ਹੈ, ਜਿੱਥੇ ਕਿ ਸਕਿੰਟਾਂ ਦੇ ਵਿੱਚ ਹੀ ਪੂਰੀ ਦੀ ਪੂਰੀ ਇਮਾਰਤ ਮਲਬੇ ਦੇ ਵਿੱਚ ਬਦਲ ਜਾਂਦੀ ਹੈ, ਮਲਬੇ ਦੇ ਵਿੱਚ ਤਬਦੀਲ ਹੋ ਜਾਂਦੀ ਹੈ। ਦਰਅਸਲ ਪੰਜ ਮੰਜ਼ਲਾ ਇਹ ਪ੍ਰਾਈਵੇਟ ਪੀਜੀ ਜਿਹੜਾ ਕਿ ਬਣਿਆ ਹੋਇਆ ਸੀਗਾ, ਜਿਹੜਾ ਕਿ ਕੁਝ ਸਕਿੰਟਾਂ ਦੇ ਵਿੱਚ ਢਹਿ ਢੇਰੀ ਹੋ ਜਾਂਦਾ ਤੇ ਮੌਕੇ ਦੀਆਂ ਤਸਵੀਰਾਂ ਜੋ ਕਿ ਸਾਹਮਣੇ ਆਈਆਂ ਨੇ। ਇੱਕ ਹਫ਼ਤਾ ਪਹਿਲਾਂ ਹੀ ਦੱਸਿਆ ਜਾ ਰਿਹਾ ਕਿ ਇਸ ਇਮਾਰਤ ਨੂੰ ਖਾਲੀ ਵੀ ਕਰਵਾ ਲਿਆ ਗਿਆ ਸੀ। ਇਸੇ ਖਬਰ ਤੇ ਹੋਰ ਜ਼ਿਆਦਾ ਜਾਣਕਾਰੀ ਲਈ ਸਾਡੇ ਸਹਿਯੋਗੀ ਕਪਿਲ ਠਾਕੁਰ ਜੁੜੇ ਹੋਏ ਨੇ। कपिल, अब तक की क्या कुछ जानकारी है, कब की ये पूरी तस्वीरें जब ये पूरी घटना घटी है?
आ, देखिए, ये आज करीब बारह बजकर चार मिनट की ये जो तस्वीरें हैं, जब ये पांच मंजिला जो इमारत है ये ध्वस्त हो गई और ये शिमला से लगभग तीस किलोमीटर की दूरी पर सोलह मील के पास आ, जो स्थित जगह है वहां पर ये हादसा देखने को मिला है और जिससे कहीं ना कहीं जो लोग है वो काफी डरे सहमे हैं। जिस तरीके से ये जो घटना सामने आई है, ये जो मकान है भजन राम और का बताया जा रहा है, जिसमें पिछले एक हफ्ते जो इस मकान को खाली करवा दिया गया था, खतरे को देखते हुए इसे पहले ही खाली करवा दिया गया था। और ये जो लॉ कॉलेज है उन्होंने ये जो वहां पर हॉस्टल के लिए लिया था, वहां पर किराए पर ये भवन लिया गया था। तो ऐसे में कहीं ना कहीं एक बहुत बड़ा खतरा यहाँ पर टल गया है, जिस आ, को देखते हुए वहां पर जो प्रशासन है और आ, पुलिस है उसने वहां पर एहतियात के तौर पर पहले ही तैयारी कर रखी थी और इसको खाली करवा दिया गया था पहले ही, और वहां पर पुलिस बल मौके पर तैनात था और आवाजाही जो है वहां पर रोकी गई थी, अन्यथा एक बड़ा हादसा हो सकता था यदि वहां पर आवाजाही सुचारू रूप से चली होती थी, क्योंकि वहां पर भारी वाहनों का जमावड़ा देखने को मिलता है।
जी
शिमला और कांगड़ा जो नेशनल हाईवे है उसमें ये जो आप वहां पर सोलह मील के पास ये जो जगह पड़ती है वहां पर ये हादसा एक बहुत बड़ा हादसा के रूप में हो सकता था यदि वहां पर आवाजाही ना रोकी गई होती और कहीं ना कहीं गाड़ी या अन्य वाहन जो इसकी चपेट में आ सकते थे, क्योंकि जैसे ही ये कुछ ही सेकंड में ये जो आ, मकान है वो ध्वस्त हो गया था तो कहीं ना कहीं वाहन इसकी चपेट में आ सकते थे, लेकिन प्रशासन और पुलिस ने पहले ही इसको लेकर तैयारी कर रखी थी।
जी कपिल, इस बिल्डिंग के बारे में क्या कुछ जानकारी, कितनी पुरानी ये बिल्डिंग थी? हालांकि एक हफ्ता पहले खाली करवा ली गई थी, इसके क्या एक हफ्ता पहले यहाँ पे स्टूडेंट्स इस पीजी में रह रहे थे?
जी, अगर हम इस बिल्डिंग की बात करें तो ये ज्यादा पुरानी नहीं थी, आ, क्योंकि इसमें जो नजर भी आ रहा है तस्वीरों में कि ये जो बिल्डिंग है ये ज्यादा पुरानी तो नहीं है, लेकिन कहीं ना कहीं वहां पर जो कंस्ट्रक्शन का कार्य इसके साथ वहां पर जो चल रहा था वो काफी लंबे समय से यहाँ पर जो कार्य चल रहा था, जिसके चलते वहां पर कहीं ना कहीं पहले से ही दरारें आना शुरू हो गई थी और वो खतरे में जो मकान वहां पर नजर आ रहा था उसकी जो नींव है वो लड़खड़ा सी गई थी, तो जिसको देखते हुए वहां पर कदम ये उठाए गए हैं। और इससे जो कहीं ना कहीं जो पीछे जो डिग्री कॉलेज है और जो अन्य भी जो भवन है वहां पर भी दरारें आना शुरू हो गई है और अब वो भी खतरे की जद में है।
ਜੀ ਠੀਕ ਹੈ ਕਪਿਲ, ਫਿਲਹਾਲ ਦੀ ਪੂਰੀ ਜਾਣਕਾਰੀ ਲਈ ਬਹੁਤ ਬਹੁਤ ਧੰਨਵਾਦ ਤੁਹਾਡਾ। ਸੋ ਸ਼ਿਮਲਾ ਦੀਆਂ ਅਸੀਂ ਤਸਵੀਰਾਂ ਵਿਖਾ ਰਹੇ ਹਾਂ ਜਿੱਥੇ ਕਿ ਕੁਝ ਹੀ ਸਕਿੰਟਾਂ ਦੇ ਵਿੱਚ ਕਿਵੇਂ ਪੰਜ ਮੰਜ਼ਿਲਾ ਜਿਹੜਾ ਪ੍ਰਾਈਵੇਟ ਪੀਜੀ ਉਹ ਢਹਿ ਢੇਰੀ ਹੋ ਜਾਂਦਾ ਹੈ। ਹਾਲਾਂਕਿ ਜਿਵੇਂ ਸਾਡੇ ਸਹਿਯੋਗੀ ਜਾਣਕਾਰੀ ਦੇ ਰਹੇ ਸਨ ਕਿ ਇਮਾਰਤ ਤੇ ਬਿਲਡਿੰਗ ਕੋਈ ਬਹੁਤ ਜ਼ਿਆਦਾ ਪੁਰਾਣੀ ਨਹੀਂ ਸੀ। ਡਿੱਗਣ ਦੀ ਵਜ੍ਹਾ ਵੱਡੀ ਇਹ ਵੀ ਹੈ ਕਿ ਇਸ ਦੇ ਬਿਲਕੁਲ ਨੇੜੇ ਜਿਹੜਾ ਕਿ ਕੰਸਟਰਕਸ਼ਨ ਦਾ ਕੰਮ ਚੱਲ ਰਿਹਾ ਸੀਗਾ ਤੇ ਇਸੇ ਕਰਕੇ ਵੱਡੀ ਵਜ੍ਹਾ ਜਿਹੜੀ ਕਿ ਇਸ ਇਮਾਰਤ ਡਿੱਗਣ ਦੀ ਬਣੀ ਬਣੀ ਹੈ। ਹਾਲਾਂਕਿ ਇਹ ਵੀ ਬੜੀ ਬਚਾਅ ਦੀ ਗੱਲ ਰਹੀ ਹੈ ਕਿਉਂਕਿ ਤਸਵੀਰਾਂ ਦੇ ਵਿੱਚ ਵੇਖਿਆ ਜਾ ਸਕਦਾ ਕਿ ਬਿਲਕੁਲ ਸਾਹਮਣੇ ਤੋਂ ਇੱਕ ਸੜਕ ਨਿਕਲਦੀ ਹੈ, ਰੋਡ ਨਿਕਲਦਾ। ਹਾਲਾਂਕਿ ਬਚਾਅ ਦੀ ਗੱਲ ਰਹੀ ਕਿ ਜਦੋਂ ਇਹ ਪੂਰੀ ਬਿਲਡਿੰਗ ਇਮਾਰਤ ਢਹਿ ਢੇਰੀ ਹੁੰਦੀ ਹੈ ਤਾਂ ਉਸ ਵੇਲੇ ਕਿਸੇ ਤਰ੍ਹਾਂ ਦੀ ਆਵਾਜਾਈ ਨਹੀਂ ਸੀ, ਨਹੀਂ ਤਾਂ ਕਿਸੇ ਤਰ੍ਹਾਂ ਦਾ ਕੋਈ ਵੱਡਾ ਹਾਦਸਾ ਵੀ ਵਾਪਰ ਸਕਦਾ ਸੀਗਾ। ਹਾਲਾਂਕਿ ਇਸ ਪੀਜੀ ਨੂੰ, ਇਸ ਇਮਾਰਤ ਨੂੰ ਇੱਕ ਹਫ਼ਤਾ ਪਹਿਲਾਂ ਹੀ ਖਾਲੀ ਕਰਵਾ ਲਿਆ ਗਿਆ ਸੀਗਾ ਕਿਉਂਕਿ ਨੇੜੇ ਜਿਸ ਤਰ੍ਹਾਂ ਦਾ ਕੰਮ ਚੱਲ ਰਿਹਾ ਸੀਗਾ, ਪਹਿਲਾਂ ਇਸ ਤਰ੍ਹਾਂ ਇਸ ਤਰ੍ਹਾਂ ਦਾ ਖਦਸ਼ਾ ਸੀਗਾ ਕਿ ਇਮਾਰਤ ਡਿੱਗ ਸਕਦੀ ਹੈ। ਇਸੇ ਖਤਰੇ ਨੂੰ ਦੇਖਦੇ ਹੋਏ ਇੱਕ ਹਫ਼ਤਾ ਪਹਿਲਾਂ ਇਸ ਇਮਾਰਤ ਨੂੰ ਖਾਲੀ ਕਰਵਾ ਲਿਆ ਗਿਆ ਸੀਗਾ ਤੇ ਕੁਝ ਹੀ ਸਕਿੰਟਾਂ ਦੇ ਵਿੱਚ ਪੂਰੀ ਦੀ ਇਮਾਰਤ ਢਹਿ ਢੇਰੀ ਹੋ ਜਾਂਦੀ। ਰੁਖ ਕਰਾਂਗੇ ਅਗਲੀ ਵੱਡੀ ਖਬਰ ਦਾ। ਲੋਕ ਸਭਾ ਚੋਣਾਂ ਨੂੰ ਲੈ ਕੇ ਆਮ ਆਦਮੀ ਪਾਰਟੀ ਦੇ ਵੱਲੋਂ ਮੰਥਨ ਕੀਤਾ ਗਿਆ। ਦਿੱਲੀ ਦੇ ਵਿੱਚ ਅਰਵਿੰਦ ਕੇਜਰੀਵਾਲ ਦੀ ਰਿਹਾਇਸ਼ ਤੇ ਮੀਟਿੰਗ ਹੋਈ ਹੈ। ਮੀਟਿੰਗ ਦੇ ਵਿੱਚ ਸੀਐਮ ਮਾਨ ਸਣੇ ਕਈ ਮੰਤਰੀ ਸ਼ਾਮਲ ਹੋਏ। ਬੈਠਕ ਦੇ ਵਿੱਚ ਪੰਜਾਬ ਦੀਆਂ ਲੋਕ ਸਭਾ ਸੀਟਾਂ ਨੂੰ ਲੈ ਕੇ ਚਰਚਾ ਹੋਈ ਹੈ। ਸੋ ਰਣਨੀਤੀ ਜਿਹੜੀ ਕਿ ਸਿੱਧੇ ਤੌਰ ਤੇ ਆਮ ਆਦਮੀ ਪਾਰਟੀ ਨੂੰ ਲੋਕ ਸਭਾ ਚੋਣਾਂ ਨੂੰ ਲੈ ਕੇ ਜਿਹੜੀ ਘੜੀ ਜਾ ਰਹੀ ਹੈ ਤੇ ਇਸ ਦੇ ਤਹਿਤ ਹੀ ਇਸੇ ਮਕਸਦ ਦੇ ਨਾਲ ਹੀ ਦਰਅਸਲ ਲੋਕ ਸਭਾ ਚੋਣਾਂ ਨੂੰ ਲੈ ਕੇ ਆਮ ਆਦਮੀ ਪਾਰਟੀ ਦੇ ਵੱਲੋਂ ਮੰਥਨ ਕੀਤਾ ਗਿਆ। ਦਿੱਲੀ ਦੇ ਵਿੱਚ ਅਰਵਿੰਦ ਕੇਜਰੀਵਾਲ ਦੀ ਰਿਹਾਇਸ਼ ਤੇ ਇਹ ਮੀਟਿੰਗ ਹੋਈ। ਮੀਟਿੰਗ ਦੇ ਵਿੱਚ ਮੁੱਖ ਮੰਤਰੀ ਮਾਨ ਸਣੇ ਕਈ ਮੰਤਰੀ ਵੀ ਸ਼ਾਮਲ ਹੋਏ। ਬੈਠਕ ਦੇ ਵਿੱਚ ਪੰਜਾਬ ਦੀਆਂ ਲੋਕ ਸਭਾ ਸੀਟਾਂ ਨੂੰ ਲੈ ਕੇ ਦਰਅਸਲ ਚਰਚਾ ਕੀਤੀ ਗਈ, ਕਿਉਂਕਿ ਪਿਛਲੇ ਦਿਨਾਂ ਦੇ ਦੌਰਾਨ ਜਿਹੜੇ ਕਿ ਮੁੱਖ ਮੁੱਖ ਮੰਤਰੀ ਮਾਨ ਦੇ ਬਿਆਨਾਂ ਦੀ ਗੱਲ ਕੀਤੀ ਜਾਵੇ, ਨਾਅਰੇ ਦੀ ਗੱਲ ਕੀਤੀ ਜਾਵੇ, ਪਹਿਲਾਂ ਮੁੱਖ ਮੰਤਰੀ ਮਾਨ ਦੇ ਵੱਲੋਂ ਤੇਰਾਂ ਜ਼ੀਰੋ ਦਾ ਨਾਅਰਾ ਦਿੱਤਾ ਗਿਆ, ਉਸ ਤੋਂ ਬਾਅਦ ਚੰਡੀਗੜ੍ਹ ਨੂੰ ਵਿੱਚ ਜੋੜਿਆ ਗਿਆ, ਚੌਦਾਂ ਜ਼ੀਰੋ ਦਾ ਮੁੱਖ ਮੰਤਰੀ ਮਾਨ ਨੇ ਨਾਅਰਾ ਕੀਤਾ ਦਿੱਤਾ ਹੈ। ਲਗਾਤਾਰ ਪੂਰੀਆਂ ਦੀਆਂ ਸਾਰੀਆਂ ਦੀਆਂ ਸਾਰੀਆਂ ਸੀਟਾਂ ਤੇ ਜਿੱਤ ਦਾ ਜਿਹੜਾ ਕਿ ਦਾਅਵਾ ਕੀਤਾ ਜਾ ਰਿਹਾ, ਤੇ ਇਸ ਦੇ ਵਿਚਾਲੇ ਲੋਕ ਸਭਾ ਚੋਣਾਂ ਨੂੰ ਲੈ ਕੇ ਰਣਨੀਤੀ ਵੀ ਜਿਹੜੀ ਕਿ ਘੜੀ ਜਾ ਰਹੀ ਹੈ। ਇਸੇ ਮਕਸਦ ਦੇ ਨਾਲ ਹੀ ਆਮ ਆਦਮੀ ਪਾਰਟੀ ਦੇ ਵੱਲੋਂ ਮੰਥਨ ਕੀਤਾ ਗਿਆ। ਦਿੱਲੀ ਦੇ ਵਿੱਚ ਅਰਵਿੰਦ ਕੇਜਰੀਵਾਲ ਦੀ ਰਿਹਾਇਸ਼ ਤੇ ਜਿਹੜੀ ਕਿ ਮੀਟਿੰਗ ਹੋਈ, ਉਸ ਮੀਟਿੰਗ ਦੇ ਵਿੱਚ ਮੁੱਖ ਮੰਤਰੀ ਭਗਵੰਤ ਮਾਨ ਸਣੇ ਕਈ ਮੰਤਰੀ ਵੀ ਸ਼ਾਮਲ ਹੋਏ ਤੇ ਬੈਠਕ 'ਚ ਪੰਜਾਬ ਦੀਆਂ ਲੋਕ ਸਭਾ ਸੀਟਾਂ ਨੂੰ ਲੈ ਕੇ ਦਰਅਸਲ ਚਰਚਾ ਹੋਈ ਹੈ। ਉੱਥੇ ਆਪ ਦੇ ਵੱਲੋਂ ਇੱਕ ਦੇਸ਼ ਇੱਕ ਚੋਣ ਦਾ ਵਿਰੋਧ ਕੀਤਾ ਗਿਆ। ਆਮ ਆਦਮੀ ਪਾਰਟੀ ਨੇ ਇੱਕ ਦੇਸ਼ ਇੱਕ ਚੋਣ ਕਮੇਟੀ ਨੂੰ ਪੱਤਰ ਲਿਖਿਆ, ਸੰਵਿਧਾਨ ਦੇ ਬੁਨਿਆਦੀ ਢਾਂਚੇ ਨੂੰ ਇਸ ਦੇ ਨਾਲ ਨੁਕਸਾਨ ਪਹੁੰਚੇਗਾ। ਆਮ ਆਦਮੀ ਪਾਰਟੀ ਦਾ ਕਹਿਣਾ ਕਿ ਜੇ ਅਜਿਹਾ ਹੁੰਦਾ ਤੇ ਇਸ ਦੇ ਨਾਲ ਸੰਵਿਧਾਨ ਦੇ ਬੁਨਿਆਦੀ ਢਾਂਚੇ ਨੂੰ ਨੁਕਸਾਨ ਪਹੁੰਚੇਗਾ। ਹੰਗ ਅਸੈਂਬਲੀ ਦੇ ਨਾਲ ਨਜਿੱਠਣ ਦੇ ਵਿੱਚ ਅਸਮਰੱਥ ਹੈ। ਆਮ ਆਦਮੀ ਪਾਰਟੀ ਦੇ ਵੱਲੋਂ ਇਹ ਵੱਡਾ ਜਿਹੜਾ ਕਿ ਬਿਆਨ ਦਿੱਤਾ ਗਿਆ। ਦਲ ਬਦਲ ਤੇ ਐਮਐਲਏ ਐਮਪੀਜ਼ ਦੀ ਖੁੱਲੀ ਖਰੀਦੋ ਫਰੋਖਤ ਇਸ ਦੇ ਨਾਲ ਵਧੇਗੀ, ਜੋ ਕਿ ਤਰਕ ਦਿੱਤਾ ਜਾ ਰਿਹਾ ਹੈ। ਸੋ ਆਮ ਆਦਮੀ ਪਾਰਟੀ ਦੇ ਵੱਲੋਂ ਦਰਅਸਲ ਇਸ ਨੂੰ ਲੈ ਕੇ ਜਿਹੜੀ ਕਿ ਮੰਗ ਰੱਖੀ ਗਈ ਹੈ, ਜਿੱਥੇ ਕਿ ਇੱਕ ਦੇਸ਼ ਇੱਕ ਚੋਣ ਤੇ ਵਿਚਾਰ ਹੋ ਰਿਹਾ, ਤੇ ਸਿੱਧੇ ਤੌਰ ਤੇ ਆਮ ਆਦਮੀ ਪਾਰਟੀ ਦੇ ਵੱਲੋਂ ਇਸ ਦਾ ਵਿਰੋਧ ਕੀਤਾ ਗਿਆ। ਇਸ ਨੂੰ ਲੈ ਕੇ ਬਕਾਇਦਾ ਇੱਕ ਦੇਸ਼ ਇੱਕ ਚੋਣ ਕਮੇਟੀ ਨੂੰ ਪੱਤਰ ਲਿਖਿਆ ਗਿਆ, ਜਿਸ ਦੇ ਵਿੱਚ ਕਿਹਾ ਗਿਆ ਕਿ ਸੰਵਿਧਾਨ ਦੇ ਬੁਨਿਆਦੀ ਢਾਂਚੇ ਨੂੰ ਇਸ ਦੇ ਨਾਲ ਨੁਕਸਾਨ ਪਹੁੰਚੇਗਾ ਤੇ ਇਹ ਵੀ ਕਿਹਾ ਗਿਆ ਕਿ ਇੱਕ ਦੇਸ਼ ਇੱਕ ਚੋਣ ਹੰਗ ਅਸੈਂਬਲੀ ਦੇ ਨਜਿੱਠਣ ਦੇ ਵਿੱਚ ਅਸਮਰੱਥ ਹੈ। ਦਲ ਬਦਲ ਤੇ ਐਮਐਲਏ ਐਮਪੀਜ਼ ਦੀ ਖੁੱਲੀ ਖਰੀਦੋ ਫਰੋਖਤ ਇਸ ਦੇ ਨਾਲ ਵਧੇਗੀ ਤੇ ਇਹ ਵੀ ਇਸ ਦੇ ਵਿੱਚ ਹਵਾਲਾ ਦਿੱਤਾ ਗਿਆ, ਜ਼ਿਕਰ ਕੀਤਾ ਗਿਆ ਕਿ ਇੱਕ ਦੇਸ਼ ਇੱਕ ਚੋਣ ਦੇ ਨਾਲ ਜੋ ਖਰਚ ਬਚਾਉਣ ਦੀ ਕੋਸ਼ਿਸ਼ ਹੋ ਰਹੀ ਹੈ, ਉਹ ਕੇਂਦਰ ਸਰਕਾਰ ਦੇ ਸਾਲਾਨਾ ਬਜਟ ਦਾ ਸਿਰਫ ਸਿਫਰ ਪੁਆਇੰਟ ਇੱਕ ਫੀਸਦ ਹੈ ਤੇ ਸੌੜੇ ਵਿੱਤੀ ਲਾਭਾਂ ਦੇ ਲਈ ਸੰਵਿਧਾਨ ਅਤੇ ਲੋਕਤੰਤਰ ਦੇ ਸਿਧਾਂਤਾਂ ਦੀ ਬਲੀ ਨਹੀਂ ਦਿੱਤੀ ਜਾ ਸਕਦੀ। ਆਮ ਆਦਮੀ ਪਾਰਟੀ ਦਾ ਇੱਕ ਦੇਸ਼ ਇੱਕ ਚੋਣ ਨੂੰ ਲੈ ਕੇ ਇਹ ਵੱਡਾ ਬਿਆਨ ਸਾਹਮਣੇ ਆਇਆ। ਅਗਲੀ ਵੱਡੀ ਖਬਰ ਚੰਡੀਗੜ੍ਹ ਮੇਅਰ ਚੋਣ ਦੇ ਨਾਲ ਜੁੜੀ ਹੋਈ ਹੈ। ਇਸ ਦੇ ਨਾਲ ਜੁੜੀ ਵੱਡੀ ਖਬਰ ਦਾ ਰੁਖ ਕਰਾਂਗੇ। ਹਾਈ ਕੋਰਟ ਦਾ ਚੰਡੀਗੜ੍ਹ ਪ੍ਰਸ਼ਾਸਨ ਨੂੰ ਆਦੇਸ਼ ਹੈ ਕਿ ਛੇ ਫਰਵਰੀ ਦੀ ਤਾਰੀਖ ਕਾਫੀ ਲੰਬੀ ਹੈ ਤੇ ਤੇਈ ਜਨਵਰੀ ਨੂੰ ਦੱਸਿਆ ਜਾਵੇ ਕਿ ਮੇਅਰ ਚੋਣ ਕਦੋਂ ਕਰਵਾ ਰਹੇ ਹੋ। ਆਮ ਆਦਮੀ ਪਾਰਟੀ ਦੇ ਮੇਅਰ ਉਮੀਦਵਾਰ ਨੇ ਦਰਅਸਲ ਪਟੀਸ਼ਨ ਪਾਈ ਹੈ। ਆਮ ਆਦਮੀ ਪਾਰਟੀ ਦੇ ਮੇਅਰ ਉਮੀਦਵਾਰ ਕੁਲਦੀਪ ਕੁਮਾਰ ਨੇ ਪਟੀਸ਼ਨ ਦਾਖਲ ਕੀਤੀ ਹੈ। ਪਹਿਲਾਂ ਚੋਣ ਅਠਾਰਾਂ ਜਨਵਰੀ ਨੂੰ ਦਰਅਸਲ ਹੋਣੀ ਸੀ, ਪਰ ਚੋਣ ਅਫਸਰ ਦੀ ਸਿਹਤ ਵਿਗੜਨ ਦਾ ਹਵਾਲਾ ਦੇ ਕੇ ਮੇਅਰ ਦੀ ਚੋਣ ਟਾਲ ਦਿੱਤੀ ਗਈ ਸੀ, ਜਿਸ ਦਾ ਆਮ ਆਦਮੀ ਪਾਰਟੀ ਤੇ ਕਾਂਗਰਸ ਦੇ ਕਾਂਗਰਸ ਦੇ ਵੱਲੋਂ ਲਗਾਤਾਰ ਵਿਰੋਧ ਕੀਤਾ ਜਾ ਰਿਹਾ ਹੈ।
वो जो बाद में जो ऑर्डर पोस्टपोनमेंट का था, उसके ऊपर चैलेंज करने के लिए उन्होंने रिट पिटीशन डाली थी। उनकी प्राइमरीली आर्गुमेंट ये है कि डिप्टी कमिश्नर ने एक बार अगर डेट फिक्स कर दी तो उसके बाद सिर्फ हाउस को पावर है कि उसको पोस्टपोन करे या एडजर्न करे। उसके ऊपर काफी बहस चली और उस पर प्राइमा फेसाई हमने कन्विंस किया है कि पावर तो डिप्टी कमिश्नर के पास है। Who is not a deputy commissioner, he is a prescribed authority under the Act. It is like a state election commission. So only question which is court is saying that rightly, uh, if there is some problem in the law and order situation and the person getting ill, then the date, the court concern is कि date has been given on sixth. We have explained to the court that there are two uh, two things which are coming. दो चीजें आ रही हैं बीच में। बाईस तारीख को क्योंकि बहुत बड़ा अयोध्या का इवेंट है, उस करके सिक्योरिटी चंडीगढ़ पुलिस नहीं दे पा रही। सट कुछ डायरेक्शंस इशू करनी है कि जिस तरह से punjab police और punjab police के कमांडोज या जो जिनके साथ में लोग आ रहे हैं उसको कैसे प्रिवेंट किया जा सकता है, उसका कॉग्निजेंस डी जी पी ने भी लिया है, उसको भी थोड़ा टाइम लगेगा। उसके इमीडिएटली बाद छब्बीस जनवरी को वैसे भी सिक्योरिटी प्रॉब्लम है, तो छब्बीस जनवरी से तो पहले पॉसिबल नहीं था, इस करके इसको मद्दे रखते हुए सिक्स को कहा है। आज की तो जो कार्रवाई हुई है कोर्ट में, वो उसमें नोटिस ऑफ मोशन होकर हमारे को रिप्लाई दिया है on this asking of the petitioner कि अगर ये डेट इसको पहले क्यों की, लंबी की, उसके लिए हमें कहा है कि अगर इसको रिव्यू किया जा सकता है कि अगर उसको दे। दूसरी साइड कह रही है कि तेईस और छब्बीस के बीच में कर दो। हमने कहा है कि छह तारीख बड़ी अप्रोप्रिएट है। स्टिल कोर्ट ने ऑब्जर्व किया है या अब डायरेक्शन कोई नहीं है, जस्ट ऑब्जर्वेशन आई है।
हाँ चेतन जी, कोर्ट ने कहा कि तेईस तारीख ਨੂੰ आप बताएंगे कि कौन सी डेट आप लेके आ रहे हो, शॉर्ट डेट।
वो कह रहे हैं कि वो लेके आए, नहीं तो फिर आप अपना रिप्लाई फाइल करें। अगर वो पॉसिबल है तो शायद सारा मामला खत्म हो जाए। ये कोर्ट की ओरल ऑब्जर्वेशन है, कोर्ट के ऑर्डर में नहीं है।
ਜੀ, ਕੋਰਟ 'ਚ ਦੀ ਪ੍ਰੋਸੀਡਿੰਗ ਦੀ ਗੱਲ ਕਰੀਏ ਉਹ ਵੱਖਰੀ ਹੈ, ਲੇਕਿਨ ਕੋਰਟ ਦਾ ਸਪੈਸੀਫਿਕ ਕੁਐਸਚਨ ਆ ਗਿਆ ਕਿ ਤੇਈ ਤਰੀਕ ਨੂੰ ਦੱਸੋ ਤੁਹਾਡੇ ਕੋਲ ਨਵੀਂ ਡੇਟ ਕੀ ਲੈ ਕੇ ਆ ਰਹੇ ਹੋ, ਕਿ ਕਿਹਦੇ ਚੋਣ ਕਰਾਓਗੇ?
ਦੇਖੋ, ਅੱਜ ਕਰਾਰੀ ਮਤਲਬ ਜਿਹੜੀ ਝਾੜ ਜਿਹੜੀ ਪਾਈ ਹੈ ਚੰਡੀਗੜ੍ਹ ਐਡਮਿਨਿਸਟ੍ਰੇਸ਼ਨ ਦੇ ਉੱਤੇ, ਚੰਡੀਗੜ੍ਹ ਪੁਲਿਸ ਦੇ ਉੱਤੇ ਕੋਰਟ ਨੇ, ਤੇ ਸਪੈਸੀਫਿਕਲੀ ਕਹਿੰਦੇ ਕਿ ਜੇ ਤੁਸੀਂ ਲਾਅ ਐਂਡ ਆਰਡਰ ਸਿਚੁਏਸ਼ਨ ਨਹੀਂ ਸੰਭਾਲ ਸਕਦੇ, ਪਹਿਲਾਂ ਤਾਂ ਸਟ੍ਰਿਕਟ ਕੋਰਟ ਨੇ ਮਤਲਬ ਇਹਦੇ ਉੱਤੇ ਕੋਗਨੀਜ਼ੈਂਸ ਲੈਂਦੇ ਹੋਏ ਇਹਨਾਂ ਨੂੰ ਕਿਹਾ ਕਿ ਜੇ ਤੁਸੀਂ ਲਾਅ ਐਂਡ ਆਰਡਰ ਸਿਚੁਏਸ਼ਨ ਇੱਕ ਛੋਟੇ ਇਹੋ ਜਿਹੇ ਪੈਂਤੀ ਜਿਹੜੇ ਕੌਂਸਲਰਸ ਦੇ ਉਹਨਾਂ ਦੇ ਇਲੈਕਸ਼ਨ ਨੂੰ ਨਹੀਂ ਦੇਖ ਕੇ ਕਰ ਸਕਦੇ, ਕਰਵਾ ਸਕਦੇ, ਤਾਂ ਤੁਸੀਂ ਅੱਗੇ ਜਿਹੜੇ ਸਟੇਟ ਇਲੈਕਸ਼ਨ ਹੋਣ ਜਾਂ ਯੂਟੀ ਇਲੈਕਸ਼ਨਸ ਹੋਣੇ ਆ ਪਾਰਲੀਮੈਂਟ ਦੇ, ਉਹਨਾਂ ਵਿੱਚ ਤੁਸੀਂ ਕਿਸ ਤਰੀਕੇ ਨੂੰ ਹੈਂਡਲ ਕਰੋਗੇ? ਇੱਕ ਚੀਜ਼। ਦੂਸਰੀ ਚੀਜ਼, ਜਿਹੜੀ ਇਹਨਾਂ ਨੇ ਇਲੈਕਸ਼ਨ ਪੋਸਟਪੋਨ ਕਰ ਦਿੱਤਾ ਸੀ ਛੇ ਫਰਵਰੀ ਦੇ ਲਈ, ਜੋ ਕਿ ਘੱਟੋ ਅਠਾਰਾਂ ਦੇ ਉੱਨੀ ਅਠਾਰਾਂ ਉੱਨੀ ਦਿਨ ਬਾਅਦ ਇਹਨਾਂ ਨੇ ਇਲੈਕਸ਼ਨ ਪੋਸਟਪੋਨ ਕਰ ਦਿੱਤਾ ਸੀ। ਉਹ ਕਹਿੰਦੇ ਵੀ ਜੇ ਪੋਸਟਪੋਨ ਕਰਨਾ ਹੀ ਸੀ, ਇੰਨੇ ਦਿਨ ਦਾ ਟਾਈਮ ਕਿਉਂ? ਤਾਂ ਕੋਰਟ ਨੇ ਸਟ੍ਰਿਕਟਲੀ ਇਹਨਾਂ ਨੂੰ ਇੰਸਟਰਕਸ਼ਨਸ ਲੈਣ ਲਈ ਕਿਹਾ ਕਿ ਤੇਈ ਤਰੀਕ ਨੂੰ ਇੱਕ ਤਾਂ ਆਪਣੇ ਰਿਪਲਾਈ ਫਾਈਲ ਕਰਨ, ਤੇ ਸਪੈਸੀਫਿਕ ਆਰਡਰ 'ਚ ਨਹੀਂ ਆਇਆ, ਬਟ ਕੋਰਟ ਦੇ ਅੰਦਰ ਇੱਕ ਇੰਸਟਰਕਸ਼ਨ ਸੋਰਟ ਕੀਤੀਆਂ ਨੇ ਕਿ ਤੇਈ ਤਰੀਕ ਤੋਂ ਲੈ ਕੇ ਬਿਫੋਰ ਰਿਪਬਲਿਕ ਡੇ ਵੀ ਪੱਚੀ ਤਰੀਕ ਤੱਕ ਵੀ ਤੁਸੀਂ ਕਿਹੜੀ ਡੇਟ ਨੂੰ ਇਲੈਕਸ਼ਨ ਕਰਵਾ ਸਕਦੇ ਹੋ, ਕਿ ਇਹ ਨੈਕਸਟ ਡੇਟ ਦੇ ਉੱਤੇ ਲੈ ਕੇ ਆਉਣ।
ਰੁਖ ਕਰਾਂਗੇ ਅਗਲੀ ਵੱਡੀ ਖਬਰ ਦਾ। ਅਸ਼ੋਕ ਤੰਵਰ ਬੀਜੇਪੀ ਦੇ ਵਿੱਚ ਸ਼ਾਮਲ ਹੋ ਗਏ ਨੇ। ਦਿੱਲੀ ਦੇ ਵਿੱਚ ਸੀਐਮ ਮਨੋਹਰ ਲਾਲ ਨੇ ਪਾਰਟੀ ਦੇ ਵਿੱਚ ਸ਼ਾਮਲ ਕਰਵਾਇਆ। ਇੱਕ ਦਿਨ ਪਹਿਲਾਂ ਹੀ ਵੀਰਵਾਰ ਨੂੰ ਦਰਅਸਲ ਆਮ ਆਦਮੀ ਪਾਰਟੀ ਤੋਂ ਅਸਤੀਫਾ ਦਿੱਤਾ ਗਿਆ ਸੀਗਾ। ਕਾਂਗਰਸ ਦੇ ਨਾਲ ਗੱਠਜੋੜ ਦੇ ਵਿਰੋਧ ਦੇ ਵਿੱਚ ਆਮ ਆਦਮੀ ਪਾਰਟੀ ਨੂੰ ਅਲਵਿਦਾ ਕਿਹਾ ਗਿਆ ਸੀ। ਪੀਐਮ ਮੋਦੀ ਦੀ ਅਗਵਾਈ ਦੇ ਵਿੱਚ ਦੇਸ਼ ਬਦਲਿਆ। ਅਸ਼ੋਕ ਤੰਵਰ ਦਾ ਇਸ ਜੁਆਇਨਿੰਗ ਤੋਂ ਬਾਅਦ ਬਿਆਨ ਵੀ ਸਾਹਮਣੇ ਆਇਆ। ਉਹਨਾਂ ਦਾ ਕਹਿਣਾ ਹੈ ਕਿ ਪੀਐਮ ਮੋਦੀ ਦੀ ਅਗਵਾਈ ਦੇ ਵਿੱਚ ਦੇਸ਼ ਬਦਲਿਆ, ਦੇਸ਼ ਨੂੰ ਅੱਗੇ ਲਿਜਾਣ ਦਾ ਕੰਮ ਕਰਾਂਗੇ। ਚਾਰ ਸੌ ਸੀਟ ਜਿੱਤ ਕੇ ਮੁੜ ਬੀਜੇਪੀ ਦੀ ਸਰਕਾਰ ਬਣੇਗੀ। ਇਹ ਵੀ ਅਸ਼ੋਕ ਤੰਵਰ ਦੇ ਵੱਲੋਂ ਬੀਜੇਪੀ ਸ਼ਾਮਲ ਹੁੰਦਿਆਂ ਹੀ ਦਾਅਵਾ ਕੀਤਾ ਗਿਆ ਕਿ ਚਾਰ ਸੌ ਸੀਟ ਜਿੱਤ ਕੇ ਮੁੜ ਬੀਜੇਪੀ ਦੀ ਸਰਕਾਰ ਬਣੇਗੀ। ਸੋ ਤੁਹਾਨੂੰ ਤਸਵੀਰਾਂ ਵਿਖਾ ਰਹੇ ਹਾਂ। ਦਰਅਸਲ ਦਿੱਲੀ ਦਿੱਲੀ ਦੇ ਵਿੱਚ ਵੱਡੀ ਜੁਆਇਨਿੰਗ ਹੋਈ ਹੈ। ਸੀਐਮ ਮਨੋਹਰ ਲਾਲ ਨੇ ਪਾਰਟੀ ਦੇ ਵਿੱਚ ਅਸ਼ੋਕ ਤੰਵਰ ਨੂੰ ਸ਼ਾਮਲ ਕਰਵਾਇਆ। ਦਰਅਸਲ ਇੱਕ ਦਿਨ ਪਹਿਲਾਂ ਵੀਰਵਾਰ ਨੂੰ ਆਮ ਆਦਮੀ ਪਾਰਟੀ ਨੂੰ ਅਸ਼ੋਕ ਤੰਵਰ ਦੇ ਵੱਲੋਂ ਅਲਵਿਦਾ ਕਿਹਾ ਗਿਆ ਸੀਗਾ। ਕਾਂਗਰਸ ਦੇ ਨਾਲ ਗੱਠਜੋੜ ਦੇ ਵਿਰੋਧ ਦੇ ਵਿੱਚ ਦਰਅਸਲ ਆਮ ਆਦਮੀ ਪਾਰਟੀ ਛੱਡੀ ਗਈ ਸੀ, ਜੋ ਕਿ ਅਸ਼ੋਕ ਤੰਵਰ ਦੇ ਵੱਲੋਂ ਹਵਾਲਾ ਦਿੱਤਾ ਗਿਆ। ਤੇ ਇਸ ਜੁਆਇਨਿੰਗ ਤੋਂ ਬਾਅਦ ਚ ਅਸ਼ੋਕ ਤੰਵਰ ਦਾ ਜੋ ਬਿਆਨ ਸਾਹਮਣੇ ਆਇਆ, ਉਹਨਾਂ ਦਾ ਕਹਿਣਾ ਕਿ ਪੀਐਮ ਮੋਦੀ ਦੀ ਅਗਵਾਈ ਦੇ ਵਿੱਚ ਦੇਸ਼ ਬਦਲਿਆ, ਦੇਸ਼ ਨੂੰ ਅੱਗੇ ਲਿਜਾਣ ਦਾ ਕੰਮ ਕਰਾਂਗੇ ਤੇ ਵੀ ਵੱਡਾ ਦਾਅਵਾ ਕਰ ਦਿੱਤਾ ਕਿ ਚਾਰ ਸੌ ਸੀਟ ਜਿੱਤ ਕੇ ਮੁੜ ਬੀਜੇਪੀ ਦੀ ਸਰਕਾਰ ਬਣੇਗੀ।
तक श्री अशोक तंवर जी का विषय है, मैं कई प्रकार से अपना इनके साथ संबंध ये जोड़ सकता हूं। भले ये कांग्रेस पार्टी में रहे, लेकिन इस बात की जानकारी बहुत कम लोगों को है कि ये मेरे भांजे लगते हैं। इस मायने में कि इनके माताजी का जो गांव और मेरा गांव एक ही है, बनियानी गांव है। उस नाते से मिलते जुलते रहे। अब ये ठीक है कि अलग अलग जगह काम करते रहे, लेकिन मुझे बहुत कष्ट हुआ जब कांग्रेस पार्टी में रहते हुए और इनके ऊपर हमला तक किया गया, और किया किन्होंने? कांग्रेस पार्टी के लोगों ने ही। उस दिन उस दिन मुझे लगा कि ज़रूर मुझे इनकी चिंता तो करनी चाहिए, तो मैं इनका हालचाल पूछने गया। बहुत लोगों ने उस समय भी कहा कि आप इनको अपने साथ क्यों नहीं बुला लेते। मैंने कहा देखिए, हमारा तो बहुत खुला घर है, दरवाजे हर किसी के लिए खुले हैं, किसी का मन कर जाए तो उसको तभी आना चाहिए, खास करके दूसरी पार्टी के व्यक्ति को।
जो काम हुआ है उससे मैं भी और हमारे साथी सभी प्रभावित भी हैं और मैं समझता हूं कि आज उस विकास की यात्रा में जो देश जब सौ साल पूरे करेगा दो हज़ार सैंतालीस में, जो एक सपना है कि पूरे दुनिया के शीर्ष पे ये भारतवर्ष हो, हमारा गौरव, हमारी संस्कृति, हमारी सभ्यता वो पूरी दुनिया के अंदर छा जाए। इस भारतवर्ष के एक एक भारतवासी को मौका मिले कि वो अपनी शक्ति का सदुपयोग करते हुए अपना अहम योगदान देश की तरक्की में दे, ऐसी हमारी कामना है। और।
ਸੋ ਦਿੱਲੀ ਦੀਆਂ ਤਸਵੀਰਾਂ ਤੁਹਾਨੂੰ ਵਿਖਾ ਰਹੇ ਹਾਂ। ਅਸ਼ੋਕ ਤੰਵਰ ਦੇ ਵੱਲੋਂ ਬੀਜੇਪੀ ਨੂੰ ਜੁਆਇਨ ਕੀਤਾ ਗਿਆ। ਹਰਿਆਣਾ ਦੇ ਮੁੱਖ ਮੰਤਰੀ ਮਨੋਹਰ ਲਾਲ ਦੇ ਵੱਲੋਂ ਖੁਦ ਇਹ ਜੁਆਇਨਿੰਗ ਕਰਵਾਈ ਗਈ ਹੈ। ਜੇਕਰ ਅਸ਼ੋਕ ਤੰਵਰ ਦੇ ਸਿਆਸੀ ਸਫ਼ਰ ਦੀ, ਸਿਆਸੀ ਕਰੀਅਰ ਦੀ ਗੱਲ ਕੀਤੀ ਜਾਵੇ ਤਾਂ ਕਾਂਗਰਸ ਦੇ ਨਾਲ ਸਿਆਸੀ ਸਫ਼ਰ ਦੀ ਅਸ਼ੋਕ ਤੰਵਰ ਦੇ ਵੱਲੋਂ ਸ਼ੁਰੂਆਤ ਕੀਤੀ ਗਈ। ਹਰਿਆਣਾ ਕਾਂਗਰਸ ਦੇ ਪ੍ਰਧਾਨ ਰਹੇ। ਦੋ ਹਜ਼ਾਰ ਨੌ ਤੋਂ ਦੋ ਹਜ਼ਾਰ ਚੌਦਾਂ ਤੱਕ ਸਿਰਸਾ ਤੋਂ ਸੰਸਦ ਰਹੇ। ਛੱਬੀ ਫਰਵਰੀ ਦੋ ਹਜ਼ਾਰ ਇੱਕੀ ਨਵੀਂ ਪਾਰਟੀ ਦਾ ਗਠਨ ਕੀਤਾ ਗਿਆ। ਆਪਣਾ ਭਾਰਤ ਮੋਰਚਾ ਤੋਂ ਨਵੀਂ ਪਾਰਟੀ ਬਣਾਈ ਗਈ। ਕੁਝ ਸਮੇਂ ਬਾਅਦ ਟੀਐਮਸੀ ਦੇ ਵਿੱਚ ਸ਼ਾਮਲ ਹੋ ਗਏ ਤੇ ਦੋ ਹਜ਼ਾਰ ਬਾਈ ਦੇ ਵਿੱਚ ਆਮ ਆਦਮੀ ਪਾਰਟੀ ਦਾ ਪੱਲਾ ਫੜਿਆ ਤੇ ਹੁਣ ਬੀਜੇਪੀ ਦਾ ਪੱਲਾ ਫੜਿਆ ਗਿਆ। ਬੀਜੇਪੀ ਦੇ ਵਿੱਚ ਸ਼ਾਮਲ ਹੋਏ ਨੇ। ਤਸਵੀਰਾਂ ਤੁਹਾਨੂੰ ਵਿਖਾ ਰਹੇ ਹਾਂ ਜਦੋਂ ਦਿੱਲੀ ਦੇ ਵਿੱਚ ਹਰਿਆਣਾ ਦੇ ਮੁੱਖ ਮੰਤਰੀ ਮਨੋਹਰ ਲਾਲ ਦੇ ਵੱਲੋਂ ਉਹਨਾਂ ਨੂੰ ਪਾਰਟੀ ਦੇ ਵਿੱਚ welcome ਕੀਤਾ ਗਿਆ, ਉਹਨਾਂ ਨੂੰ ਪਾਰਟੀ ਦੇ ਵਿੱਚ ਜੁਆਇਨ ਕਰਵਾਇਆ ਗਿਆ ਤੇ ਇਸ ਦੌਰਾਨ ਇਸ ਜੁਆਇਨਿੰਗ ਤੋਂ ਬਾਅਦ ਚ ਬੀਜੇਪੀ ਦੇ ਵਿੱਚ ਸ਼ਾਮਲ ਹੋਣ ਤੋਂ ਬਾਅਦ ਚ ਅਸ਼ੋਕ ਤੰਵਰ ਦੇ ਵੱਲੋਂ ਵੀ ਦਾਅਵਾ ਕੀਤਾ ਗਿਆ ਕਿ ਚਾਰ ਸੌ ਸੀਟ ਜਿੱਤ ਕੇ ਮੁੜ ਬੀਜੇਪੀ ਦੀ ਸਰਕਾਰ ਬਣੇਗੀ। ਨਾਲ ਉਹਨਾਂ ਨੇ ਕਿਹਾ ਕਿ ਪੀਐਮ ਮੋਦੀ ਦੀ ਅਗਵਾਈ ਦੇ ਵਿੱਚ ਦੇਸ਼ ਬਦਲਿਆ, ਦੇਸ਼ ਨੂੰ ਅੱਗੇ ਲਿਜਾਣ ਦਾ ਕੰਮ ਕਰਾਂਗੇ। ਰੁਖ ਕਰਾਂਗੇ ਅਗਲੀ ਖਬਰ ਦਾ। ਈਵੀਐਮ ਨੂੰ ਲੈ ਕੇ ਸੀਐਮ ਮਾਨ ਨੇ ਸਵਾਲ ਚੁੱਕੇ ਨੇ। ਈਵੀਐਮ ਦੀ ਵਕਾਲਤ ਕਰਨ ਤੇ ਬੀਜੇਪੀ ਨੂੰ ਘੇਰਿਆ। ਈਵੀਐਮ ਦੀ ਤਰਫਦਾਰੀ ਕਿਉਂ ਕਰਦੀ ਹੈ ਬੀਜੇਪੀ? ਮੁੱਖ ਮੰਤਰੀ ਮਾਨ ਦੇ ਵੱਲੋਂ ਵੀ ਸਵਾਲ ਖੜਾ ਕੀਤਾ ਗਿਆ ਕਿ ਈਵੀਐਮ ਦੀ ਤਰਫਦਾਰੀ ਬੀਜੇਪੀ ਦੇ ਵੱਲੋਂ ਕਿਉਂ ਕੀਤੀ ਜਾਂਦੀ ਹੈ। ਇਸ ਦਾ ਮਤਲਬ ਕੁਝ ਤਾਂ ਹੈ, ਸ਼ੱਕ ਤਾਂ ਹੁੰਦਾ ਹੀ ਹੈ। ਪੀਐਮ ਦੀ ਪ੍ਰਸਿੱਧੀ ਤੇ ਯਕੀਨ ਹੈ ਤਾਂ ਕਹਿਣ ਜਿਵੇਂ ਮਰਜ਼ੀ ਚੋਣ ਹੋਵੇ। ਸੀਐਮ ਨੇ ਇਹ ਬਿਆਨ ਗੋਆ ਰੈਲੀ ਦੇ ਵਿੱਚ ਦਿੱਤਾ ਹੈ। ਸੋ ਮੁੱਖ ਮੰਤਰੀ ਮਾਨ ਦੇ ਵੱਲੋਂ ਸਿੱਧੇ ਤੌਰ ਤੇ ਜੋ ਈਵੀਐਮ ਦੀ ਵਕਾਲਤ ਕੀਤੀ ਗਈ ਹੈ ਬੀਜੇਪੀ ਦੇ ਵੱਲੋਂ, ਉਸ ਦਾ ਸਿੱਧੇ ਤੌਰ ਤੇ ਉਸ ਨੂੰ ਲੈ ਕੇ ਵੱਡਾ ਬਿਆਨ ਦਿੱਤਾ ਹੈ। ਈਵੀਐਮ ਨੂੰ ਲੈ ਕੇ ਮੁੱਖ ਮੰਤਰੀ ਮਾਨ ਨੇ ਸਵਾਲ ਚੁੱਕੇ ਨੇ। ਉਹਨਾਂ ਨੇ ਕਿਹਾ ਕਿ ਈਵੀਐਮ ਦੀ ਤਰਫਦਾਰੀ ਬੀਜੇਪੀ ਵੱਲੋਂ ਕਿਉਂ ਕੀਤੀ ਜਾਂਦੀ ਹੈ, ਇਸ ਦਾ ਮਤਲਬ ਕੁਝ ਤਾਂ ਹੈ, ਸ਼ੱਕ ਤਾਂ ਹੁੰਦਾ ਹੀ ਹੈ।
पार्लियामेंट में एक बात बोली थी, मैंने कहा जब भी ईवीएम के खिलाफ कोई पार्टी आवाज उठाती है तो बीजेपी ईवीएम के पक्ष में क्यों आ जाती है? नहीं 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 नहीं, ये ठीक है जी, ठीक है। अगर उनको मोदी पर इतना ही यकीन है तो वो कहीं पैसे मर्जी डलवा लो जी, मोदी की लहर है, मोदी की लहर में जीतेंगे। ईवीएम के पक्ष में क्यों आते हैं वो कि नहीं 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 ये, ये ठीक है, ये ठीक है? इसका मतलब कुछ तो है। फिर अदरवाइज वो सपोर्ट क्यों करें? अगर उनको मोदी जी की पॉपुलैरिटी पे इतना यकीन है कि चाहे घड़े में मत डलवा लो, चाहे पर्ची से डलवा लो, चाहे कैसे भी डलवा लो, हमें यकीन है मोदी जी की पॉपुलैरिटी है, तो पता चल जाएगा। शक तो हो रहा है, देखो आ, आम लोग कह रहे हैं ना, मैं नहीं कह रहा, शक तो हो रहा है, इसका मतलब है कुछ। चलो भगवान है, वो भी देखेगा, सब कुछ देख भी रहा होगा। सो।